ਅੱਜ Operation CASO ਦੇ ਤਹਿਤ ਮੋਹਾਲੀ ਜ਼ਿਲ੍ਹੇ ਵਿੱਚ ਪੈਂਦੇ Kharar ਦੀ ਬੰਗਾਲਾ ਬਸਤੀ ਵਿਖੇ ਅੱਜ Operation CASO ਦੇ ਚੱਲਦੇ ਹੋਏ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਏਡੀਜੀਪੀ ਵੀ ਨੀਰਜਾ ਮੈਡਮ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੇ ਨਾਲ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਵੀ ਹਾਜ਼ਰ ਸਨ ਅਤੇ ਨਾਲ-ਨਾਲ ਹੋਰ ਪੁਲਿਸ ਦੇ ਵੱਡੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ।
ਜੀ ਸਾਈਬਰ ਕ੍ਰਾਈਮ। ਅੱਜ ਅ, ਮੈਂ ਮੋਹਾਲੀ ਦੇ ਵਿੱਚ ਜੋ ਆਪਰੇਸ਼ਨ ਕੋਰਡਨ ਐਂਡ ਸਰਚ ਦਾ ਸੀ, ਉਹਦਾ ਸੁਪਰਵਿਜ਼ਨ ਵਾਸਤੇ ਮੈਨੂੰ ਭੇਜਿਆ ਹੈ। ਸੋ ਅੱਜ ਤੁਹਾਨੂੰ ਪਤਾ ਹੈ ਕਿ ਲਾਈਕ ਆਲ ਓਵਰ ਪੰਜਾਬ ਅ, ਇਹ ਕੋਰਡਨ ਐਂਡ ਸਰਚ ਹੋਈ ਹੈ ਐਂਡ ਮੋਹਾਲੀ ਡਿਸਟ੍ਰਿਕਟ में मोला- मोहाली ਪੁਲਿਸ ਵੱਲੋਂ छह जगह पे, सिक्स स्पॉट्स में they have done cordon and search operation from morning आठ बजे से लेके एक बजे तक। सो बेसिकली ये जो मुहिम है, this is for you know for you know for looking into the activities of drug peddlers ਔਰ ਡਰੱਗਸ ਦੀ ਜੋ ਵੇਚਣ ਵਾਲੇ ਦੇ ਉਹਨਾਂ ਦੇ ਉਹ, ਅ, ਉਹਨੇ ਚੈੱਕ ਕਰਨ ਵਾਸਤੇ ਨਾ this cordon search operation was done and ਜੋ ਹੌਟਸਪੌਟਸ ਜਿੱਥੇ ਪਹਿਲੇ ਕ੍ਰਿਮੀਨਲ ਐਕਟੀਵਿਟੀ ਜ਼ਿਆਦਾ ਹੁੰਦੀ ਸੀ, ਉਸ ਜਗ੍ਹਾ ਤੇ ਅੱਜ ਕੋਰਡਨ ਐਂਡ ਸਰਚ ਹੋਈ ਹੈ।
ਕੁਝ ਮਿਲਿਆ ਹੈ ਜੀ ਰੇਡ ਦੇ ਵਿੱਚ?
ਸੋ ਇਹ ਜੋ ਡਿਟੇਲ ਰਿਕਵਰੀਜ਼ ਔਰ ਸਾਰਾ ਐਸਐਸਪੀ ਸਾਹਿਬ
ਕਿੰਨੀ ਯੂਜ਼ਫੁਲ ਰਹੀ ਹੈ ਅੱਜ ਤੱਕ ਮੈਡਮ, ਕਿੰਨਾ ਯੂਜ਼ਫੁਲ ਰਿਹਾ ਕਾਸੋ ਹਜੇ ਤੱਕ?
एसएसपी साहब एक detail press note will ही ये इशू करेंगे। See, CASO cordon and search is always useful तो होना ही है। When a sudden when in कभी ऐसे ऑल ओवर पंजाब ਤੁਸੀਂ ऐसे करोगी तो कुछ ना कुछ क्रिमिनल क्रिमिनल्स ਨੂੰ तो uh, ਜਿਹਨੂੰ you know they get uh, uh, you know you can usually catch hold of uh, criminals when you have such kind of operations. ਕਿ ਨਾ
Public safe feel ਕਰ ਰਹੀ ਹੈ ਅੱਗੇ ਨਾਲੋਂ ਜ਼ਿਆਦਾ?
दोनों सब कुछ है। So it is a preventive measure and also uh, good enforcement strategy है। और एसएसपी साहब ये ज़्यादा जो रिकवरीज है।
ਇੱਕ ਐਨਡੀਪੀਸੀ ਐਕਟ ਦੇ ਪਰਚੇ ਦਏ ਆ ਜੀ।
ਕੋਈ ਅਪੀਲ ਕਰਨੀ ਮੈਡਮ, ਅਪੀਲ ਕੋਈ ਪਬਲਿਕ?
ਇੱਕ ਮੁਹਿੰਮ ਨਵੀਂ ਸ਼ੁਰੂ ਹੋਈ ਹੈ ਪੰਜਾਬ ਦੇ ਵਿੱਚ, ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਭਰਤੀ ਕਰਾਇਆ ਜਾ ਰਿਹਾ, ਉਹ ਮੁਹਿੰਮ ਦੇ ਤਹਿਤ ਕੀ ਕਹਿਣਾ ਚਾਹੋਗੇ ਜੀ?
एसएसपी साहब बताएंगे।
ਹਾਂਜੀ। ਮੈਮ।
ਐਸਐਸਪੀ ਸਾਹਿਬ ਜਾ ਰਹੇ।
ਅ, ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਪੂਰੇ ਪੰਜਾਬ ਸੂਬੇ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈ। ਜਿਹੜਾ ਇਹ ਕੋਰਡਨ ਐਂਡ ਸਰਚ ਆਪਰੇਸ਼ਨ ਹੈ, ਇਹਦਾ ਮੁੱਖ ਜਿਹੜਾ ਟਾਰਗੇਟ ਹੈ ਉਹ ਜਿਹੜੇ ਡਰੱਗਸ ਦੇ ਰਿਗਾਰਡਿੰਗ ਜਿੱਥੇ ਵੀ ਜਗ੍ਹਾ ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਜਾਂ ਫਿਰ ਜਿੱਥੋਂ ਅ, ਸਾਨੂੰ ਪਤਾ ਲੱਗਦਾ ਕਿ ਰਿਕਵਰੀਜ਼ ਹੁੰਦੀ ਹੈ, ਡਰੱਗਸ ਦੀ ਅ, ਵਿਕਰੀ ਹੁੰਦੀ ਹੈ, ਉਹਨਾਂ ਦੀਆਂ ਲਿਸਟਾਂ ਬਣਾਈਆਂ ਗਈਆਂ ਨੇ। ਇਹ ਲਿਸਟਾਂ ਜਿਹੜੀਆਂ ਹੈਗੀਆਂ ਇੰਟੈਲੀਜੈਂਸ ਵਿਭਾਗ ਦੇ ਨਾਲ ਤਾਲਮੇਲ ਰੱਖ ਕੇ ਅਤੇ ਸਾਡੀ ਲੋਕਲ ਸਪੈਸ਼ਲ ਬ੍ਰਾਂਚ ਦੇ ਨਾਲ ਤਾਲਮੇਲ ਰੱਖ ਕੇ ਅਸੀਂ ਬਣਾਈਆਂ ਨੇ। ਇਸੇ ਦੇ ਮੱਦੇਨਜ਼ਰ ਅ, ਮੋਹਾਲੀ ਪੁਲਿਸ ਦੇ ਵਿੱਚ ਅਸੀਂ ਛੇ ਲੋਕੇਸ਼ਨਸ ਜਿਹੜੀਆਂ ਹੈਗੀਆਂ ਉਹ ਫਾਈਨਲ ਕੀਤੀਆਂ ਨੇ। ਇੱਕ ਡੇਰਾਬੱਸੀ ਸਬ ਡਿਵੀਜ਼ਨ 'ਚ, ਅੱਗੇ ਅਸੀਂ ਫਰਦਰ ਉਹਨੂੰ ਦੋ 'ਚ ਡਿਵਾਈਡ ਕੀਤਾ, ਤਾਂ ਕੁੱਲ ਸੱਤ ਲੋਕੇਸ਼ਨਸ ਜਿਹੜੀਆਂ ਹੋ ਗਈਆਂ ਨੇ ਜਿੱਥੇ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਜਿਵੇਂ ਕਿ ਹੁਣ ਇਸ ਟਾਈਮ ਤੇ ਆਪਾਂ ਖਰੜ ਦੇ ਵਿੱਚ ਖੜੇ ਹਾਂ ਤੇ ਖਰੜ ਦੇ ਵਿੱਚ ਵੀ ਦਰਪਨ ਸਿਟੀ, ਓਂਕਾਰ ਸਿਟੀ ਅਤੇ ਬੰਗਾਲਾ ਬਸਤੀ, ਇਹ ਤਿੰਨ ਇਲਾਕੇ ਅਸੀਂ ਫਰਦਰ ਚੈੱਕ ਕੀਤੇ ਨੇ, ਜਿਹਦੇ ਵਿੱਚ ਚੈਕਿੰਗ ਇਸ ਟਾਈਮ ਤੇ ਜਾਰੀ ਹੈ ਤੇ ਇਹ ਦੁਪਹਿਰ ਤੱਕ, ਸ਼ਾਮ ਤੱਕ ਇਸੇ ਤਰ੍ਹਾਂ ਤਰੀਕੇ ਨਾਲ ਜਿਹੜੀ ਚੈਕਿੰਗ ਹੈ ਜਾਰੀ ਰਹੇਗੀ।
ਸਰ, ਰਾਤ ਦੇ ਟਾਈਮ
ਇਸ ਦੇ ਨਾਲ ਨਾਲ ਇਸ ਦੇ ਨਾਲ ਨਾਲ ਇਹਦੇ ਵਿੱਚ ਸਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜੇ ਵਹੀਕਲਸ ਹੈਗੇ ਹੈ, ਕੁਝ ਸ਼ੱਕੀ ਵਹੀਕਲ ਸਾਨੂੰ ਬਰਾਮਦ ਹੋਏ ਨੇ, ਕੁਝ ਸ਼ੱਕੀ ਵਿਅਕਤੀ ਅਸੀਂ ਰਾਉਂਡ ਅਪ ਵੀ ਕੀਤੇ ਨੇ ਇਹਦੇ ਰਿਗਾਰਡਿੰਗ ਤੇ ਕੁਝ ਡਰੱਗਸ ਦੀਆਂ ਰਿਕਵਰੀ ਵੀ ਹੋਈਆਂ ਨੇ। ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਹੁਣੇ-ਹੁਣੇ ਮੈਨੂੰ ਮੈਸੇਜ ਮਿਲਿਆ ਕਿ ਕਰੀਬ ਤਿੰਨ ਸੌ ਗ੍ਰਾਮ ਗਾਂਜਾ ਜਿਹੜਾ ਹੈ ਉਹ ਬੰਗਾਲਾ ਬਸਤੀ ਤੋਂ ਸਾਨੂੰ ਇਮੀਡੀਏਟਲੀ ਬਰਾਮਦ ਹੋਇਆ। ਇਸੇ ਤਰੀਕੇ ਨਾਲ ਡੇਰਾ ਬਸੀ ਤੋਂ ਵੀ ਤੇ ਜ਼ੀਰਕਪੁਰ ਤੋਂ ਵੀ ਮੈਨੂੰ ਮੈਸੇਜ ਆ ਰਹੇ ਨੇ। ਉਹਦੇ ਰਿਗਾਰਡਿੰਗ ਇੱਕ ਡਿਟੇਲਡ ਪ੍ਰੈਸ ਨੋਟ ਜਿਹੜਾ ਹੈਗਾ ਸ਼ਾਮ ਤੱਕ ਤੁਹਾਨੂੰ ਅਸੀਂ ਇਸ਼ੂ ਕਰ ਦਾਂਗੇ, ਜਿਹਦੀ ਸਾਰੀ ਡਿਟੇਲ ਦੱਸੀ ਜਾਏਗੀ। ਜੀ
ਸਰ, ਰਾਤ ਦੇ ਟਾਈਮ ਇੱਥੇ ਜਿਹੜਾ ਨਸ਼ੇ ਦਾ ਕੰਮ ਬਹੁਤ ਹੁੰਦਾ, ਤਾਂ ਮਤਲਬ ਉਸ ਟਾਈਮ ਸਰ ਕੀ ਤੁਹਾਡੀ ਸੁਵਿਲੇਂਸ?
ਜੀ ਬਿਲਕੁਲ ਜੀ, ਤੁਸੀਂ ਬਿਲਕੁਲ ਇਸੇ ਕਰਕੇ ਹੀ ਜਿਵੇਂ ਲਿਸਟਿੰਗ ਕੀਤੀ ਗਈ ਹੈ, ਇਸੇ ਦੇ ਮੱਦੇਨਜ਼ਰ ਕੀਤੀ ਗਈ ਹੈ। ਰਾਤ ਦੇ ਟਾਈਮ ਤੇ ਸਾਡੀਆਂ ਸਪੈਸ਼ਲ ਨਾਈਟ ਪੈਟਰੋਲਿੰਗ ਪਾਰਟੀਆਂ ਤੇ ਰੇਡਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਾਡੀਆਂ ਚੱਲਦੀਆਂ ਨੇ ਤੇ ਇਸੇ ਕਰਕੇ ਜਿਹੜੇ ਨਸ਼ੇ ਦੇ ਜਿਹੜੇ ਹੈਗੇ ਬੰਦੇ ਇਹ ਫੜੇ ਜਾ ਰਹੇ ਨੇ। ਇੱਕ ਤੁਸੀਂ ਹੋਰ ਸਵਾਲ ਪੁੱਛਿਆ ਸੀਗਾ ਜਿਹੜਾ ਕਿ
ਐਨਡੀਪੀਸੀ ਐਕਟ ਦੇ ਅਧੀਨ ਜਿਹੜੇ ਪਰਚੇ ਹੋਏ ਆ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਨੌਜਵਾਨਾਂ ਨੂੰ ਭਰਤੀ, ਉਹ ਮੁਹਿੰਮ ਸ਼ੁਰੂ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਜਿਹੜੀ ਮੁਹਿੰਮ ਹੈ ਸੈਕਸ਼ਨ ਚੁਰਾਸੀ ਏ ਐਨਡੀਪੀਐਸ ਦੇ ਤਹਿਤ ਜਿਹੜੀ ਹੈਗੀ ਹੈ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ। ਇਸ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਵੀ ਜਿਹੜੇ ਨਸ਼ੇ ਦਾ ਸੇਵਨ ਕਰਦੇ ਹਨ, ਜਿਹੜੇ ਇਸ ਗਲਤ ਰਸਤੇ 'ਚ ਪੈ ਪੈ ਜਾਂਦੇ ਹਨ ਇਸ ਚੀਜ਼ ਦੇ ਵਿੱਚ, ਜਿਹੜੇ ਜਿਹੜੇ ਨਸ਼ਾ ਕਰਕੇ, ਤਾਂ ਉਹਨਾਂ ਨੂੰ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਉਹ ਅਰੈਸਟ ਹੋ ਜਾਂਦੇ ਹਨ ਤੇ ਉਹਨਾਂ ਦੇ ਅੱਗੇ ਫਿਰ ਉਹ ਤੋਂ ਬਾਅਦ ਕਰੀਅਰ ਵੀ ਤੇ ਲਾਈਫ ਵੀ ਜਿਹੜੀ ਹੈਗੀ ਹੈ ਉਹ ਖਰਾਬ ਹੋ ਜਾਂਦੀ ਹੈ। ਤਾਂ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਐਜ਼ ਅ ਵੈਲਫੇਅਰ ਮੈਜਰ ਵੀ ਤੇ ਐਜ਼ ਲੀਗਲ ਲੀਗਲ ਪ੍ਰੋਵੀਜ਼ਨ ਵੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਮੋਹਾਲੀ ਡਿਸਟ੍ਰਿਕਟ ਦੇ ਵਿੱਚ ਮੈਂ ਦੱਸਣਾ ਚਾਹੂੰਗਾ, ਅਸੀਂ ਕਰੀਬ ਅੱਠ ਅੱਠ ਹੁਣ ਅੱਜ ਕੱਲ੍ਹ ਤੱਕ ਦੀ ਫਿਗਰ ਮੇਰੇ ਕੋਲ ਹੈਗੀ ਹੈ, ਅੱਠ ਕੇਸਿਸ ਦੇ ਵਿੱਚ ਸੈਕਸ਼ਨ ਚੁਰਾਸੀ ਏ ਦੇ ਤਹਿਤ ਦਸ ਜਿਹੜੇ ਡਰੱਗ ਐਡਿਕਟ ਸੀਗੇ ਉਹਨਾਂ ਨੂੰ ਵੱਖ-ਵੱਖ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਆਲਰੇਡੀ ਭਰਤੀ ਕਰਾ ਚੁੱਕੇ ਹਾਂ ਤੇ ਜਿਹੜੇ ਕਿ ਸਾਰੇ ਇਲਾਜ ਦੇ ਅਧੀਨ ਹਨ। ਤੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਅਪੀਲ ਕਰਨਾ ਚਾਹੂੰਗਾ ਕਿ ਸਾਨੂੰ ਤੁਸੀਂ ਵੱਧ ਤੋਂ ਵੱਧ ਨਸ਼ਿਆਂ ਦੇ ਰਿਗਾਰਡਿੰਗ ਇਨਫੋਰਮੇਸ਼ਨ ਦਿਓ। ਜੇ ਕੋਈ ਨਸ਼ਾ ਵੇਚਦਾ ਹੈ ਤਾਂ ਉਹਦੇ ਖਿਲਾਫ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇਗੀ, ਤੁਹਾਡੀ ਆਇਡੈਂਟੀਟੀ ਜਿਹੜੀ ਹੈਗੀ ਉਹ ਵੀ ਗੁਪਤ ਰੱਖੀ ਜਾਏਗੀ। ਇਸ ਦੇ ਨਾਲ ਨਾਲ ਜੇ ਕੋਈ ਨਸ਼ਾ ਕਰਦਾ ਹੈ ਤਾਂ ਉਹਦਾ ਜਿਹੜਾ ਹੈਗਾ ਪ੍ਰੋਪਰ ਇਲਾਜ ਵੀ ਕਰਾਇਆ ਜਾਏਗਾ। ਤੇ ਜਿਵੇਂ ਬਾਰ-ਬਾਰ ਸਾਨੂੰ ਇਹ ਪੁੱਛਿਆ ਜਾਂਦਾ ਹੈ ਕਿ ਕਿਸੇ ਦੇ ਖਿਲਾਫ ਐਫ ਆਈ ਆਰ ਦਰਜ ਹੈ ਤੇ ਉਹ ਨਸ਼ਾ ਕਰਦਾ ਸੀਗਾ ਤੇ ਉਹ ਮੇਨ ਸਟ੍ਰੀਮ 'ਚ ਵਾਪਸ ਆਉਣਾ ਚਾਹੁੰਦਾ ਹੈ, ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਉਸੇ ਪ੍ਰੋਵੀਜ਼ਨ ਦੇ ਤਹਿਤ ਅਸੀਂ ਉਹਨੂੰ ਅੱਗੇ ਮੇਨ ਸਟ੍ਰੀਮ ਦੇ ਵਿੱਚ ਵੀ ਲਿਆ ਸਕਦੇ ਹਾਂ।
ਸਰ, ਇੱਕ ਵਾਰ ਪਹਿਲਾਂ ਵੀ ਇੱਥੇ ਬਹੁਤ ਵੱਡਾ ਬਵਾਲ ਹੋਇਆ ਸੀ, ਕਾਫੀ ਇੱਥੇ ਅਹ, ਲੋਕਾਂ ਨੇ ਵਿਰੋਧ ਕੀਤਾ ਤੇ ਪੁਲਿਸ ਬਲ ਲੱਗਿਆ ਤੇ ਕੇਸ ਵੀ ਦਰਜ ਹੈ। ਉਸ ਵਿੱਚ ਕੋਈ ਲੀਡ ਹੈ ਇਸ ਵੇਲੇ, ਕੋਈ ਲੇਟੈਸਟ ਕੀ ਡਿਵੈਲਪਮੈਂਟ ਹੈਗੀ? ਲੋਕੀ ਇੱਥੇ ਅੱਜ ਕਹਿ ਰਹੇ ਵੀ ਸ਼ਾਇਦ ਨਜਾਇਜ਼ ਜਦੋਂ ਬੰਦੇ ਨੂੰ ਚੁੱਕਿਆ, ਬਿਨਾਂ ਨੰਬਰ ਤੋਂ ਗੱਡੀ ਮਿਲੀ, ਪਹਿਲਾਂ ਤਿੰਨ ਸੌ ਸੱਤ ਦਾ ਪਰਚਾ ਵੀ ਕਰਿਆ, ਕੋਈ ਕਹਿਣਾ ਚਾਹੁੰਦੇ?
ਤੇ ਲੀਡ ਜੀ ਉਹਦੇ ਵਿੱਚ ਜੀ ਜਿਹੜਾ ਬਿਲਕੁਲ ਤੁਸੀਂ ਸਹੀ ਗੱਲ ਕੀਤੀ ਜੀ, ਇੱਥੇ ਪਹਿਲਾਂ ਵੀ ਇੱਕ ਵਾਰੀ ਇਹੋ ਜਿਹਾ ਇਨਸੀਡੈਂਟ ਹੋਇਆ ਸੀਗਾ ਤੇ ਮੈਂ ਹੀ ਤੁਹਾਨੂੰ ਯਕੀਨ ਦਿਵਾਉਣਾ ਚਾਹੂੰਗਾ ਜਿਹੜਾ ਅੱਜ ਦਾ ਇਹ ਕਾਸੋ ਆਪਰੇਸ਼ਨ ਹੈ ਇਹਦਾ ਮੁੱਖ ਮਕਸਦ ਹੀ ਇਹੀ ਹੈ ਕਿ ਜਿਹੜਾ ਜਿਹੜਾ ਸਿਆਣਾ ਸਿਟੀਜ਼ਨ ਹੈ, ਜਿਹੜਾ ਅੱਛਾ ਸਿਟੀਜ਼ਨ ਹੈਗਾ ਇੱਥੇ ਆਪਣੇ ਇਲਾਕੇ ਦਾ, ਉਹਨੂੰ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ ਕਿ ਪੁਲਿਸ ਉਹਦੇ ਨਾਲ ਹੈ, ਜਗ੍ਹਾ ਜਗ੍ਹਾ ਚੈਕਿੰਗ ਚੱਲ ਰਹੀ ਹੈ ਅਤੇ ਮਾੜੇ ਬੰਦੇ ਦੇ ਦਿਲ ਦੇ ਵਿੱਚ ਉਹ ਡਰ ਪੈਦਾ ਹੋਵੇ ਕਿ ਪੁਲਿਸ ਸਖਤੀ ਨਾਲ ਉਹਦੇ ਖਿਲਾਫ ਜਿਹੜੀ ਹੈਗੀ ਹੈ ਕਾਰਵਾਈ ਕਰੇਗੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਆਪਣਾ ਪੰਜਾਬ ਜਿਹੜਾ ਇਹ ਖੁਸ਼ਹਾਲ ਸੂਬਾ ਹੈ ਤੇ ਆਪਾਂ ਪੁਰਾਣੀ ਵਾਲੀ ਜਿਹੜੀ ਇਹਦੀ ਸ਼ਾਨ ਹੈ, ਉਹਨੂੰ ਬਰਕਰਾਰ ਰੱਖੀਏ, ਖੇਡਾਂ ਦੇ ਵਿੱਚ ਅੱਗੇ ਤੋਂ ਅੱਗੇ ਆਈਏ। ਆਪਾਂ ਤਾਂ ਲੋਕਾਂ ਦੀ ਮਦਦ ਕਰਦੇ ਹਾਂ, ਆਪਾਂ ਤਾਂ ਮਸ਼ਹੂਰ ਹੈ ਇਸ ਚੀਜ਼ ਵਾਸਤੇ ਕਿ ਆਪਾਂ ਲੋਕਾਂ ਦੀ ਦਿਲੋਂ ਮਦਦ ਕਰਦੇ ਹਾਂ, ਤੇ ਆਪਾਂ ਉਸ ਚੀਜ਼ ਦੇ ਵਿੱਚ ਰਹੀਏ। ਨਸ਼ਿਆਂ ਦੀ ਜਿਹੜੀ ਦਲਦਲ ਹੈ, ਉਹ ਚੋਂ ਆਪਾਂ ਬਾਹਰ ਆਈਏ, ਤੇ ਜੇ ਕੋਈ ਨਸ਼ਿਆਂ ਵੱਲ ਤੁਹਾਨੂੰ ਕੋਈ ਦੋਸਤ ਮਿੱਤਰ ਤੁਹਾਨੂੰ ਲਿਆਉਣਾ ਚਾਹੁੰਦਾ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਤੁਸੀਂ ਅ, ਪੁਲਿਸ ਨੂੰ ਦਿਓ ਇਮੀਡੀਏਟਲੀ। ਸਾਡੇ ਜਿਹੜੇ ਹੈਲਪਲਾਈਨ ਨੰਬਰਸ ਹੈ ਇੱਕ ਅੱਠ ਇੱਕ ਤੇ ਇੱਕ ਇੱਕ ਦੋ, ਤੁਸੀਂ ਉਹ ਤੇ ਸਾਨੂੰ ਦੱਸ ਸਕਦੇ ਹੋ। ਤੇ ਅ, ਜੇ ਕੋਈ ਫਿਰ ਵੀ ਇਸ ਇਸ ਅ, ਸਮੱਸਿਆ ਦੇ ਵਿੱਚ ਹੈਗਾ ਤਾਂ ਵੀ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ, ਤਾਂ ਉਹਦਾ ਪ੍ਰੋਪਰ ਇਲਾਜ ਜਿਹੜਾ ਕਰਾਇਆ ਜਾਏਗਾ।